ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕਿਸੇ ਟਾਈਮ ਭੈਣ ਦੇ ਘਰ ਗਰੀਬੀ ਬਹੁਤ ਸੀ। ਜਦੋਂ ਗਰੀਬੀ ਦਾ ਅਹਿਸਾਸ ਹੋਵੇ, ਇਸ ਭੈਣ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਮਿਹਨਤ ਕਰਨ ਲੱਗ ਪਈ। ਧੀਆਂ ਨੂੰ ਦੇਖ ਕੇ ਮਾਂ-ਪਿਓ ਨੂੰ ਵੀ ਮਾਣ ਹੁੰਦਾ। ਕਰੀ ਹੋਈ ਮਿਹਨਤ ਦਾ ਮੁੱਲ ਪੈ ਗਿਆ ਤੇ ਭੈਣ ਨੂੰ ਨੌਕਰੀ ਮਿਲ ਗਈ। ਕਰੀ ਹੋਈ ਪੜ੍ਹਾਈ ਦਾ ਮੁੱਲ ਹੁਣ ਪੈ ਗਿਆ। ਨਹੀਂ ਤਾਂ ਪੜ੍ਹ ਲਿਖ ਕੇ ਨੌਕਰੀ ਲਈ ਮਿਹਨਤ ਕਰਨੀ ਪੈਂਦੀ ਹੈ। ਜਦੋਂ ਨੌਕਰੀ ਨਾ ਮਿਲੇ, ਧੀਆਂ ਦਾ ਹੌਸਲਾ ਟੁੱਟ ਜਾਂਦਾ। ਫਿਰ ਵੀ ਇਸ ਧੀ ਨੇ ਆਪਣਾ ਹੌਸਲਾ ਨਹੀਂ ਹਾਰਿਆ ਤੇ ਆਪਣੇ ਸੁਪਨਿਆਂ ਨੂੰ ਕਾਇਮ ਰੱਖਿਆ। ਸੱਚੀ ਦੋਸਤੋ, ਧੀਆਂ ਆਪਣੇ ਮਾਂ-ਪਿਓ ਨੂੰ ਸੁੱਖ ਦੇਣ ਦੇ ਲਈ ਕਿੰਨੀ ਮਿਹਨਤ ਕਰਦੀਆਂ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ, ਧੀਆਂ ਆਪਣੇ ਮਾਂ-ਪਿਓ ਨੂੰ ਪੁੱਤਾਂ ਦੇ ਨਾਲੋਂ ਵੱਧ ਕਰਦੀਆਂ ਨੇ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ, ਆਪਣੇ ਮਾਂ-ਪਿਓ ਦੇ ਦੁੱਖ ਸੁੱਖ ਵਿੱਚ ਸਾਰੀ ਉਮਰ ਖੜ੍ਹਦੀਆਂ ਨੇ। ਗਰੀਬੀ ਵਿੱਚੋਂ ਉੱਠ ਕੇ ਤੇ ਗਰੀਬੀ ਦਾ ਅਹਿਸਾਸ ਵੀ ਹੋਵੇ, ਉਹ ਧੀਆਂ ਗਰੀਬ ਦਾ ਹੱਕ ਨਹੀਂ ਖਾਂਦੀਆਂ ਤੇ ਸੱਚੇ ਦਿਲੋਂ ਡਿਊਟੀ ਨਿਭਾਉਂਦੀਆਂ ਨੇ। ਦੋਸਤੋ, ਕੀ ਕਹਿਣਾ ਚਾਹੋਗੇ? ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।